ਰਾਮ ਵਾਲੀ।
ਸੁਰਿੰਦਰ।
ਹਾਂਜੀ, ਹਾਂਜੀ।
ਗੁਰਦਿੱਤ ਬਾਈ ਕਹਿੰਦਾ ਨਾ, ਇੱਕ ਜ਼ਰੂਰ ਬੇਨਤੀ ਕਰ ਦਿਓ। ਉਹ ਕਹਿੰਦੇ ਵੀ ਆਹ ਦੇਖੋ, ਅਸੀਂ ਕਮੇਟੀ ਵਾਲੇ ਆ ਨਾ, ਅਸੀਂ ਕਮੇਟੀ ਵਾਲੇ ਵੀ ਨਹੀਂ ਗਰਾਊਂਡ 'ਚ ਆਉਂਦੇ, ਪਰ ਇੱਕ ਬੇਨਤੀ ਕਰ ਦਿਓ ਵੀ ਜਿਹੜੇ ਵੀਰ ਦੀ ਕੋਈ ਡਿਊਟੀ ਨਹੀਂ ਨਾ, ਉਹ ਗਰਾਊਂਡ 'ਚ ਨਾ ਖੜ੍ਹੇ। ਤੇ ਇੱਕ ਸਿੱਧੀ ਜਿਹੀ ਗੱਲ ਹੈ, ਇੱਕ ਟੀਮ ਦੇ ਨਾਲ ਇੱਕ ਕੋਚ ਹੀ ਆਵੇ। ਇਹ ਨਹੀਂ ਵੀ ਟੀਮ ਇੱਕ ਹੈ ਤੇ ਪੰਜ ਕੋਚ ਖੜ੍ਹੇ ਹੋਣ ਤੇ ਨਾਲ ਇੱਕ ਵਲੌਗ ਵਾਲਾ ਹੋਵੇ, ਨਾਲ ਇੱਕ ਪਾਣੀ ਵਾਲਾ ਹੋਵੇ। ਇਹ ਵੀ ਅੱਜ ਕੱਲ੍ਹ ਟ੍ਰੈਂਡ ਹੀ ਚੱਲ ਪਿਆ। ਪਲੇਅਰ ਇੱਕ ਹੁੰਦਾ, ਬੰਦੇ ਨਾਲ ਤਿੰਨ ਹੁੰਦੇ ਆ, ਉਹਦੇ ਨਾਲ ਵੀ ਇਕੱਠ ਗਰਾਊਂਡ 'ਚ ਬਾਹਲਾ ਬਣਦਾ ਯਾਰ। ਪਲੀਜ਼, ਚਲੋ ਠੀਕ ਹੈ, ਸੋਸ਼ਲ ਮੀਡੀਆ ਜਿਹੜੀ ਗੱਲ ਹੈ, ਜੇ ਵੀਡੀਓ ਕੱਟ ਕੇ ਪਾਉਣੀ ਆ, ਆਪਦੀ ਲਾਈਵ ਚੋਂ ਕੱਟ ਲਿਓ, ਪਰ ਜਿਹੜੀ ਗੱਲ ਗਰਾਊਂਡ ਚੋਂ ਇਕੱਠ ਘੱਟ ਕਰ ਲਈਏ। ਇਹ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇੱਕ ਟੀਮ ਦਾ ਇੱਕ ਕੋਚ ਹੀ ਰਹੂਗਾ।
12.5 ਤੇ 13।
ਵੈਸੇ ਜੇ ਥੋੜ੍ਹੀ ਜਿਹੀ ਪਿਛਲੇ ਪਾਸੇ ਨੂੰ ਨਿਗਾਹ ਮਾਰੀਏ, ਪਹਿਲੇ ਸਮਿਆਂ ਦੇ ਵਿੱਚ ਕਿਉਂ ਕੀਤੇ ਆ, ਪਿੰਡ ਵਾਲਿਆਂ ਨਾਲ ਤੇ ਯਾਰ ਕੋਈ ਕੋਚ ਹੀ ਨਹੀਂ ਹੁੰਦਾ ਸੀਗਾ, ਅਕੈਡਮੀਆਂ 'ਚ ਹੁੰਦੇ ਸੀ, ਪਰ ਅੱਜ ਕੱਲ੍ਹ ਰਿਵਾਜ ਹੀ ਚੱਲ ਪਿਆ ਵੀ ਪਿੰਡ ਪੱਧਰ ਦੀ ਟੀਮ ਇੱਕ ਹੈ, ਕੋਚ ਨਾਲ ਤਿੰਨ ਤਿੰਨ ਹੈ। ਪਰ ਪਤਾ ਕੀ ਹੈ ਵੀ ਪਲੇਅਰ ਬਾਹਰਲੇ ਤਿੰਨ ਖੇਡਦੇ ਆ, ਤਿੰਨ ਉਹਨਾਂ ਦੇ ਕੋਚ ਹੈ ਤੇ ਚੌਥਾ ਕੋਚ ਉਹ ਟੀਮ ਦਾ ਹੋ ਜਾਂਦਾ ਹੈ। ਫਿਰ ਨਾਲ ਵਲੌਗਾਂ ਵਾਲੇ ਆ ਜਾਂਦੇ ਆ, ਨਾਲ ਰੀਲਾਂ ਵਾਲੇ ਆ ਜਾਂਦੇ ਆ, ਨਾਲ ਪਾਣੀ ਪਿਆਉਣ ਵਾਲੇ ਆ ਜਾਂਦੇ ਆ ਤੇ ਇਕੱਠ ਤਾਂ ਸਾਰਾ ਇਹਨਾਂ ਦਾ ਹੀ ਹੋ ਜਾਂਦਾ।
ਚੱਲ ਛੱਡੋ, ਆਪਾਂ ਮੈਚ ਸ਼ੁਰੂ ਕਰੀਏ। ਬਹੁਤ ਬਹੁਤ ਧੰਨਵਾਦ ਹੈ ਦਿਲਬਾਗ ਜੀ।
ਛੱਡੋ ਨਹੀਂ।
ਨਹੀਂ, ਨਹੀਂ, ਠੀਕ ਹੈ।
ਗੱਲ ਜ਼ਰੂਰੀ ਹੈ, ਛੱਡੋ ਨਾਲ ਕੁਛ ਨਹੀਂ ਹੋਣਾ।
ਉਧਰ ਮਲਵਈ
ਦਿਹਾੜੀ ਚੱਲਦੀ ਤਾਂ ਛੱਡੋ ਕਰਕੇ ਹੈ।
ਉਧਰ ਮਲਵਈ ਗਿੱਧਾ ਤੇ ਨੱਚਦੀ ਜਵਾਨੀ ਸਾਡੇ Nidhanwale ਵਾਲੇ ਭਰਾ ਰਾਜੂ ਤੇ ਕੁਲਵਿੰਦਰ, ਉਹ ਸਰਹੰਦ ਦੇ ਵਿੱਚ ਗਏ ਸਾਡੇ।